ਦੋਸਤੋ, diljit dosanjh ਦੀ ਮੈਨੇਜਰ ਸੋਨਾਲੀ ਸਿੰਘ ਨੇ ਹੁਣੇ-ਹੁਣੇ ਬਹੁਤ ਵੱਡਾ ਖੁਲਾਸਾ ਕੀਤਾ ਆ। ਬਹੁਤ ਹੀ ਪ੍ਰਸਿੱਧ ਇੰਸਟਾਗ੍ਰਾਮ ਪੇਜ ਬਾਲੀਵੁੱਡ ਲੈਵਲ ਦੇ, ਤਾਂ ਉਹਨਾਂ ਨੇ ਇੱਕ ਪੋਸਟ ਨੂੰ ਸਾਂਝਾ ਕੀਤਾ ਹੈ ਆਪਣੇ ਇੰਸਟਾਗ੍ਰਾਮ ਤੇ। ਉਹਨਾਂ ਨੇ ਇਹ ਸਾਂਝਾ ਕੀਤਾ ਤੇ ਲਿਖਿਆ ਵੀ ਦਿਲਜੀਤ ਦੀ ਜਿਹੜੀ ਟਿਕਟ ਆ, ਰੀਸੋਲਡ ਹੋਈ ਸੀ USA ਦੇ ਵਿੱਚ 54 ਲੱਖ 'ਚ ਅਤੇ ਆਪਾਂ ਨੇ 234 ਕਰੋੜ ਰੁਪਏ ਬਣਾਏ। ਇਹ ਅਮਾਊਂਟ ਇੱਕ ਕੰਸਰਟ ਦੀ ਆ ਜਾਂ ਫਿਰ USA ਦੇ ਸਾਰੇ ਲਾਈਵ ਕੰਸਰਟਾਂ ਦੀ ਆ, ਇਹ ਨਹੀਂ ਪਤਾ। ਨਾਲੇ ਪੇਜ ਨੇ ਇਹ ਵੀ ਸ਼ੇਅਰ ਕੀਤਾ, Diljit Dosanjh manager Sonali Singh recently disclosed that the North American leg of his Dil-Luminati tour brought in nearly $28 million, ਮਤਲਬ ਕਿ 234 ਕਰੋੜ। Singh also mentioned that some resellers were selling tickets for as much as $64,000, ਯਾਨੀ ਕਿ 54 ਲੱਖ ਚ ਐਂਡ 46 ਲੱਖ ਚ, and buyers were willing to pay those amounts. ਦੇਖੋ ਕਿੰਨਾ ਜ਼ਿਆਦਾ ਕਰੇਜ਼ ਆ ਦਿਲਜੀਤ ਦਾ। Tickets for the India leg of the Dil-Luminati tour went on sale in India this Thursday. ਦੇਖ ਲਓ ਦੋਸਤੋ, ਕਿੰਨਾ ਵੱਡਾ ਆਰਟਿਸਟ diljit dosanjh ਆ। ਲੋਕੀ 50 50, 60 60 ਲੱਖ ਦੇ ਵਿੱਚ ਵੀ ਟਿਕਟਾਂ ਖਰੀਦੀ USA ਦੇ ਵਿੱਚ ਅਤੇ ਵਿਕੀਆਂ ਤੇ 234 ਕਰੋੜ ਰੁਪਏ ਬਣਾਏ, ਜਿੰਨਾ ਵੀ US ਜਿਹੜਾ ਨਾਰਥ ਅਮੈਰੀਕਾ ਟੂਰ ਹੋਇਆ ਸੀ। ਧੰਨਵਾਦ।